ਇਹ ਭਾਈ ਦੀਪ ਸਿੰਘ ਦੇ ਭਰਾ ਭਾਈ ਮਨਦੀਪ ਸਿੰਘ ਨੇ ਦਮਦਮਾ ਸਾਹਿਬ ਤੋਂ ਲੈ ਕੇ ਅਨੰਦਪੁਰ ਸਾਹਿਬ ਕੀਤੀ ਹੈ ਤੇ ਇੱਕ ਤਾਂ ਇਹਨਾਂ ਨੂੰ ਅਨੰਦਪੁਰ ਸਾਹਿਬ ਦਾ ਮਤਾ ਉਹਦੀ ਯਾਦ ਕਰਾ ਰਹੇ ਹੈ। ਦੂਸਰਾ ਭਾਈ ਦੀਪ ਸਿੰਘ ਸਿੱਧੂ ਨੂੰ, ਜਿਸ ਨੂੰ ਸੈਂਟਰ ਨੇ ਕਤਲ ਕਰਵਾਤਾ ਸੀ, ਉਹਦੀ ਯਾਦ ਦੇ ਵਿੱਚ ਇਹ ਮਾਰਚ ਬੜਾ ਲੰਬਾ ਕਰਵਾਇਆ ਗਿਆ ਤੇ ਬਹੁਤ ਲੋਕਾਂ ਨੇ ਇਹਦੇ ਵਿੱਚ ਹਿੱਸਾ ਲਿਆ ਔਰ ਸਾਰੇ ਪਿੰਡਾਂ ਦੇ ਵਿੱਚੋਂ ਦੀ ਗਏ ਹੈ ਤੇ ਬਹੁਤ ਅੱਛਾ ਮਹਿਸੂਸ ਕੀਤਾ ਹੈ ਕਿ ਭਾਈ ਮਨਦੀਪ ਸਿੰਘ ਨੇ ਬਹੁਤ ਅੱਛਾ ਕੀਤਾ।
ਬੰਦੀ ਸਿੰਘਾਂ ਦੀ ਰਿਹਾਈ ਦਾ ਮਸਲਾ ਬੜੇ ਲੰਬੇ ਸਮੇਂ ਤੋਂ ਅਟਕਿਆ ਹੈ, ਉਹਦੇ ਬਾਰੇ ਕੁਝ?
ਉਹਦੇ ਬਾਰੇ ਐ ਹੈ ਕਿ ਸਾਡੇ ਕੋਲੇ, ਸਿੱਖਾਂ ਕੋਲੇ ਹਕੂਮਤ ਨਹੀਂ ਹੈ। ਜਿਹੜਾ ਬਾਦਸ਼ਾਹ ਜਹਾਂਗੀਰ ਸੀ, ਉਹਦਾ ਜਿਹੜਾ ਹਿਰਦਾ ਹੈ ਉਹ ਨਰਮ ਸੀਗਾ। ਉਸ ਨੇ ਗੁਰੂ ਹਰਗੋਬਿੰਦ ਸਾਹਿਬ ਤੇ ਸਾਰੇ 52 ਹਿੰਦੂ ਰਾਜਿਆਂ ਨੂੰ ਰਿਹਾ ਕਰਤਾ ਸੀ ਛੇਵੇਂ ਪਾਤਸ਼ਾਹ ਦੇ ਕਹਿਣ ਦੇ ਉੱਤੇ। ਪਰ ਇਹ ਜਿਹੜੀ ਹਿੰਦੂਤਵਾ ਸਰਕਾਰ ਹੈ, ਇਹ ਘੱਟ ਗਿਣਤੀਆਂ ਦੇ ਖਿਲਾਫ ਹੈਗੀ ਹੈ ਔਰ ਇਹ ਨਹੀਂ ਚਾਹੁੰਦੀ ਕਿ ਸਿੱਖ ਆਪਣੀ ਤਕਦੀਰ ਦਾ ਫੈਸਲਾ ਆਪ ਕਰਨ। ਇਸ ਕਰਕੇ ਉਹਨਾਂ ਨੂੰ 30-30 ਸਾਲ ਤੋਂ ਅੰਦਰ ਦਿੱਤਾ ਹੋਇਆ ਤੇ ਅਜੇ ਤੱਕ ਯੂਨਾਈਟਿਡ ਨੇਸ਼ਨਸ, ਅਮਰੀਕਾ, ਬਰਤਾਨੀਆ ਜਿਹੜੇ ਗੱਲ ਕਰਦੇ ਹੈ ਮਨੁੱਖੀ ਅਧਿਕਾਰਾਂ ਦੀ, ਉਹਨਾਂ ਨੇ ਗੱਲ ਅਜੇ ਤੱਕ ਚੱਕੀ ਨਹੀਂ ਹੈ।
ਐਸਜੀਪੀਸੀ।
14 ਸਾਲ ਹੋ ਗਏ ਜੀ ਇਹ ਐਸਜੀਪੀਸੀ ਦੀਆਂ ਇਲੈਕਸ਼ਨਾਂ ਨਹੀਂ ਹੋਈਆਂ। ਸਿੱਖਾਂ ਦੀ ਜਿਹੜੀ ਜਮਹੂਰੀਅਤ ਹੈ, ਉਹ ਹਿੰਦੂਤਵਾ ਤੇ ਬੀਜੇਪੀ ਆਰਐਸਐਸ ਨੇ ਖਤਮ ਕਰ ਦਿੱਤੀ ਹੈ ਤੇ ਇਹਦੇ ਲਈ ਐਜੀਟੇਸ਼ਨ ਵੀ ਸ਼ੁਰੂ ਹੋਊਗੀ ਔਰ ਇਹਦੇ ਨਾਲ ਫਸਾਦ ਵੀ ਪੈਣਗੇ, ਕਿਉਂ ਕਰਕੇ ਕਿਸੇ ਦੀ ਜਮਹੂਰੀਅਤ ਖੋਹ ਲੈਣੀ ਉਹ ਇੱਕ ਬਹੁਤ ਵੱਡਾ ਜੁਰਮ ਸਮਝਿਆ ਜਾਂਦਾ ਹੈ ਹਿਊਮਨ ਰਾਈਟਸ ਦੇ ਵਿੱਚ ਤੇ ਜਮਹੂਰੀਅਤ ਤੇ ਡੈਮੋਕ੍ਰੇਸੀ ਦੇ ਵਿੱਚ।
ਵੀਰ ਬਾਲ ਦਿਵਸ।
ਕਾਹਦੇ ਬਾਰੇ?
ਵੀਰ ਬਾਲ ਦਿਵਸ ਉਹਦੇ ਬਾਰੇ ਉਹਦਾ ਨਾਮ
ਉਹ ਤਾਂ ਦੇਖੋ, ਮੋਦੀ ਸਾਹਿਬ ਤੇ ਇੰਦਰਾ ਗਾਂਧੀ ਦੇ ਵਿੱਚ ਕੋਈ ਫਰਕ ਨਹੀਂ ਹੈ। ਜਿਵੇਂ ਇੰਦਰਾ ਗਾਂਧੀ ਸਿੱਖਾਂ ਦੇ ਮਗਰ ਪਈ ਹੋਈ ਸੀ, ਉਸੇ ਤਰ੍ਹਾਂ ਹੀ ਮੋਦੀ ਦਾ ਸੁਭਾਅ ਹੈਗਾ। ਇਸ ਨੇ ਸਿੱਖਾਂ ਦੇ ਖਿਲਾਫ ਬਹੁਤ ਕਦਮ ਉਠਾਏ ਹੈ। ਜਿਵੇਂ ਇਸ ਨੇ ਪਹਿਲਾਂ ਪਾਕਿਸਤਾਨ ਦੇ ਵਿੱਚ ਸਟ੍ਰਾਈਕਾਂ ਕਰਾਤੀਆਂ ਸੀ, ਬਾਲਾਕੋਟ ਦੇ ਵਿੱਚ ਹਵਾਈ ਹਮਲੇ ਕਰਤੇ ਸੀਗੇ, ਹੁਣ ਸੰਧੂਰ ਕਰਤਾ ਸੀਗਾ। ਇਹਦਾ ਮਤਲਬ ਹੈ ਕਿ ਮੋਦੀ ਜਿਹੜੀ ਸਟ੍ਰਾਈਕ ਕਰਦਾ ਹੈ, ਉਹ ਇੱਕ ਵੱਟੇ ਦੇ ਨਾਲ ਦੋ ਪਰਿੰਦੇ ਮਾਰਨਾ ਚਾਹੁੰਦਾ ਹੈ। ਇੱਕ ਤਾਂ ਮੁਸਲਮਾਨ ਪੰਜਾਬ ਦੇ ਪਾਕਿਸਤਾਨ ਦੇ, ਇੱਕ ਸਿੱਖ ਪੰਜਾਬ ਇੰਡੀਆ ਦੇ। ਸੋ ਦੋਨੋਂ ਇਹਦੇ ਹੱਥ ਦੇ ਵਿੱਚ ਬਟੇਰੇ ਆ ਜਾਂਦੇ ਹੈ ਕਿ ਜੇ ਇਹ ਜੰਗ ਪਾਕਿਸਤਾਨ ਦੇ ਨਾਲ ਲਾਊਗਾ, ਪਾਕਿਸਤਾਨ ਵਾਪਸ ਹਮਲਾ ਕਰੂਗਾ ਤੇ ਪੰਜਾਬ ਦਾ ਤੇ ਸਿੱਖਾਂ ਦਾ ਤੇ ਹਿੰਦੂਆਂ ਦਾ ਬੇੜਾ ਗਰਕ ਹੋ ਜਾਊਗਾ।
ਮਕਸਦ ਕੀ ਹੈ ਅੱਜ ਪੈਦਲ ਮਾਰਚ?
ਦੇਖੋ, ਅਸੀਂ ਇਹ ਪੈਦਲ ਮਾਰਚ 26 ਨਵੰਬਰ ਨੂੰ ਦਮਦਮਾ ਸਾਹਿਬ ਤਲਵੰਡੀ ਸਾਬੋ ਦੀ ਧਰਤੀ ਤੋਂ ਸ਼ੁਰੂਆਤ ਕੀਤੀ ਸੀ ਤੇ ਅੱਜ 10 ਦਸੰਬਰ ਨੂੰ, ਜਿੱਦਣ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਆ, ਇਹਦੀ ਅਰਦਾਸ ਬੇਨਤੀ ਨਾਲ ਸਮਾਪਤੀ ਕੀਤੀ ਆ। ਇਹ ਪੈਦਲ ਮਾਰਚ ਅਸੀਂ ਉਲੀਕਿਆ ਸੀ ਪੰਜਾਬ ਦੇ ਹੱਕਾਂ ਲਈ, ਪੰਜਾਬ ਦੀ ਖੁਦ ਮੁਖਤਿਆਰੀ ਤੇ ਅਨੰਦਪੁਰ ਸਾਹਿਬ ਦਾ ਮਤਾ ਵੀ ਉਸ ਨੂੰ ਅਸੀਂ ਘਰ ਘਰ, ਪਿੰਡ ਪਿੰਡ ਤੱਕ ਪਹੁੰਚਦਾ ਕਰਨਾ। ਤੇ ਅਸੀਂ ਵੱਖ-ਵੱਖ ਜਗ੍ਹਾ ਤੋਂ ਪੜਾਅ ਦਰ ਪੜਾਅ ਹੁੰਦੇ ਹੋਏ ਅੱਜ 15ਵਾਂ ਦਿਨ ਮੈਂ ਕਹੂੰਗਾ ਸਾਡਾ ਇੱਥੇ ਅਰਦਾਸ ਬੇਨਤੀ ਨਾਲ ਸਮਾਪਤ ਕੀਤਾ ਜੀ।
ਇਸ ਤੋਂ ਅਗਲਾ ਪੜਾਅ, ਅਗਲਾ ਕੋਈ?
ਹਜੇ ਇਹੀ ਅਸੀਂ ਬਣਾਇਆ ਜੀ ਸਾਡੇ ਵਾਰਿਸ ਪੰਜਾਬ ਜਥੇਬੰਦੀ ਨੇ ਵੀ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਉਹ ਅਸੀਂ ਪਿੰਡ ਪਿੰਡ ਤੱਕ ਪਹੁੰਚਦਾ ਕਰਨਾ, ਘਰ ਘਰ ਤੱਕ। ਹੁਣ ਅੱਗੇ ਛੋਟੇ ਸਾਹਿਬਜ਼ਾਦਿਆਂ ਦੇ ਦਿਨ ਆਉਣੇ ਆ, ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਸਭਾ ਲੱਗਣੀ ਆ, ਉੱਥੇ ਵੀ ਅਸੀਂ 3 ਦਿਨਾਂ ਦਾ ਆਪਦਾ ਇਹੀ ਅਨੰਦਪੁਰ ਸਾਹਿਬ ਦਾ ਮਤਾ ਹੀ ਸਾਰੀ ਸੰਗਤ ਦੇ ਰੂਬਰੂ ਕਰਾਂਗੇ। ਉਹਨਾਂ ਨੂੰ ਜਿੰਨਾ ਅਸੀਂ ਅੱਗੇ ਪਹੁੰਚਦਾ ਕਰ ਸਕੇ ਉਹ ਕਰਾਂਗੇ ਜੀ। ਫਾਇਦਾ ਦੇਖੋ, ਅਸੀਂ ਨੌਜਵਾਨੀ ਨੂੰ ਜਗਾਇਆ ਜੀ। ਗੱਲ ਪੰਜਾਬ ਦੇ ਹੱਕਾਂ ਦੀ ਆ, ਪੰਜਾਬ ਇਕੱਲਾ ਸਾਡਾ ਨਹੀਂ, ਜਿੰਨੇ ਇੱਥੇ ਵਸਨੀਕ ਆ ਪੰਜਾਬ 'ਚ, ਚਾਹੇ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਆ, ਅਨੰਦਪੁਰ ਸਾਹਿਬ ਦਾ ਮਤਾ ਉਹਨਾਂ ਦੀ ਗੱਲ ਕਰਦਾ। ਤੇ ਅਸੀਂ ਇਹੀ ਬੇਨਤੀਆਂ ਗੁਰੂ ਮਹਾਰਾਜ ਅੱਗੇ, ਓਟ ਆਸਰਾ ਵੀ ਗੁਰੂ ਮਹਾਰਾਜ ਦਾ ਲੈਂਦੇ ਆ ਵੀ ਜਿਹੜਾ ਪੰਜਾਬ ਦੇ ਹੱਕਾਂ ਦੀ ਗੱਲ ਆ, ਪੰਜਾਬ ਦੀ ਖੁਦ ਮੁਖਤਿਆਰੀ ਦੀ ਗੱਲ ਆ, ਵੀ ਸਟੇਟ ਕੋਲੇ ਆਪਦੇ ਰਾਈਟਸ ਹੋਣੇ ਚਾਹੀਦੇ ਆ, ਸਟੇਟ ਕੋਲੇ ਆਪਦੀ ਇੰਡੀਪੈਂਡੈਂਸ ਹੋਣੀ ਚਾਹੀਦੀ ਆ। ਨਹੀਂ ਤਾਂ ਜਿਵੇਂ ਆਪਣੇ ਪੰਜਾਬ ਦੇ ਪਾਣੀਆਂ ਦੀ ਗੱਲ ਆ, ਕਿਵੇਂ ਆਪਣੇ ਜਿਹੜਾ BMB board ਆ ਉਸ ਤੇ ਸੈਂਟਰ ਕਾਬਜ ਹੋ ਗਿਆ। ਮੈਂ ਨੌਜਵਾਨ ਜਿਹੜੇ ਯੂਨੀਵਰਸਿਟੀ ਵਿੱਚ ਬੈਠੇ ਸੀਗੇ ਐਜੀਟੇਸ਼ਨ ਤੇ, ਉਹਨਾਂ ਨੂੰ ਵੀ ਮੁਬਾਰਕ ਦਿੰਦਾ ਵੀ ਉਹਨਾਂ ਦੇ ਸਦਕਾ ਯੂਨੀਵਰਸਿਟੀ 'ਚ ਐਟਲੀਸਟ ਸੈਨੇਟ ਦੀ ਇਲੈਕਸ਼ਨ ਅਨਾਉਂਸ ਹੋ ਚੁੱਕੀ ਆ। ਇਸੇ ਤਰ੍ਹਾਂ ਨਾਲ ਆਪਣੇ ਬੰਦੀ ਸਿੰਘਾਂ ਦੀ ਗੱਲ ਆ, ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਦੀ ਗੱਲ ਆ, ਨੌਜਵਾਨੀ ਨੂੰ ਰੋਜ਼ਗਾਰ ਦੀ ਗੱਲ ਆ, ਤੇ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਇਹ ਸਾਰੇ ਧਰਮਾਂ ਨੂੰ ਬਰਾਬਰ ਰਹਿ ਕੇ ਉਹਨਾਂ ਦੀ ਗੱਲ ਕਰਦਾ, ਜਿੰਨੇ ਪੰਜਾਬ ਦੇ ਵਸਨੀਕ ਆ ਸਾਰਿਆਂ ਦੀ ਗੱਲ ਕਰਦਾ ਤੇ ਸਾਰਿਆਂ ਦੇ ਹੱਕਾਂ ਦੀ ਗੱਲ ਆ। ਤੇ ਇਸ ਨੂੰ ਲਾਗੂ ਕਰਾਉਣਾ ਇੱਕ ਤਰ੍ਹਾਂ ਨਾਲ ਪੰਜਾਬ ਲਈ ਬਹੁਤ ਜ਼ਰੂਰੀ ਆ। ਜਿਵੇਂ ਪੰਜਾਬੀ ਕਿਸਾਨ ਧਰਨੇ ਤੇ ਬੈਠੇ ਹੈਗੇ, ਉਹ ਵੀ ਜੇ ਸਟੇਟ ਕੋਲੇ ਆਪਦੇ ਰਾਈਟਸ ਹੋਣ, ਆਪਦਾ ਹੱਕ ਹੋਣ, ਤਾਂ ਉਹ ਇਹ ਚੀਜ਼ਾਂ ਨਹੀਂ ਹੋਣੀਆਂ ਪੰਜਾਬ ਨਾਲ। 10 ਦਸੰਬਰ ਇੰਟਰਨੈਸ਼ਨਲ ਹਿਊਮਨ ਰਾਈਟਸ ਡੇ ਆ, ਇਸ ਦਿਨ ਇਸ ਦੀ ਸਮਾਪਤੀ ਕਰ ਰਹੇ ਆ ਵੀ ਇਹ ਆਪਣੇ ਮਨੁੱਖੀ ਹੱਕਾਂ ਦੀ ਗੱਲ ਆ, ਅਧਿਕਾਰਾਂ ਦੀ ਗੱਲ ਆ।
ਜਿਹੜਾ ਅਸੀਂ ਇਹ ਪੈਦਲ ਮਾਰਚ ਸੀ, ਇਹਦਾ ਟੀਚਾ ਅਸੀਂ ਇੱਕ ਰੱਖਿਆ ਸੀ ਵੀ ਅਨੰਦਪੁਰ ਸਾਹਿਬ ਦਾ ਮਤਾ ਘਰ ਘਰ, ਪਿੰਡ ਪਿੰਡ ਤੱਕ ਪਹੁੰਚਦਾ ਕਰੀਏ। ਪਹਿਲਾਂ ਅੱਜ ਆਪਾਂ ਇਹ ਦੇਖ ਲਈਏ ਵੀ ਅਨੰਦਪੁਰ ਸਾਹਿਬ ਦਾ ਮਤਾ ਹੈਗਾ ਕੀ ਆ ਤੇ ਕਿੱਥੋਂ ਉਹਦੀ ਲੋੜ ਪਈ। ਸਿੱਖੀ ਸਾਡੀ ਜੇ ਆਪਾਂ ਗੱਲ ਕਰੀਏ, ਗੁਰੂ ਨਾਨਕ ਪਾਤਸ਼ਾਹੀ ਤੋਂ ਸ਼ੁਰੂ ਹੁੰਦੀ ਹੁੰਦੀ, ਜਵਾਨ ਹੁੰਦੀ ਹੁੰਦੀ, ਇਸ ਤਖਤ ਤੋਂ 10ਵੇਂ ਪਾਤਸ਼ਾਹ ਨੇ ਖਾਲਸਾ ਪੰਥ ਸਾਜ ਕੇ ਉਸ ਨੂੰ ਆਪਣੇ ਸਾਰਿਆਂ ਨੂੰ ਤੇ ਆਪਣੇ ਪੰਥ ਨੂੰ ਚੜ੍ਹਦੀ ਕਲਾ ਦਾ ਪ੍ਰਤੀਕ ਦਿੱਤਾ। ਤੇ ਉਸ ਤੋਂ ਬਾਅਦ